ਅੱਜ ਫਿਰ ਕਿੰਨੇ ਕੁ ਵਜੇ ਕੂਚ ਕਰਨਾ ਅੱਗੇ?
ਤਿਆਰੀ ਹੈ ਵੀਰ ਜੀ, ਇਹ ਪ੍ਰਧਾਨ ਜੀ ਨੇ ਰੋਕੇ ਵੇ, ਆਦੇਸ਼ ਆਂਦੀ ਹੈ, ਚੱਲ ਪੜਾਂਗੇ।
ਆਹ ਚੇਨਾਂ ਜਿਹੜੀਆਂ ਨੇ, ਇਹਨਾਂ ਨੇ ਪੈਣਾ ਬੈਰੀਗੇਟ ਨੂੰ। ਸੋ ਇਹ ਜਦੋਂ ਰਬੜ ਇਹ ਜਿਹੜੀ ਹੈ ਪੈਣੀ ਹੈ, ਉਹ ਤੋਂ ਬਾਅਦ ਫਿਰ ਬੈਰੀਗੇਟ ਖਿੱਚ ਕੇ ਹੀ ਲੈ ਕੇ ਆਉਂਦੇ ਆ। ਬਾਈ ਹੁਰੀ ਪੂਰੇ ਤਿਆਰ ਬਰ ਤਿਆਰ ਨਜ਼ਰ ਆ ਰਹੇ ਹੈ। ਟਰੈਕਟਰ ਮਜ਼ਬੂਤ ਨੇ। ਉੱਥੇ ਹੀ ਜਿਹੜੇ ਚਲਾਉਣ ਵਾਲੇ ਸੀ, ਪਿਛਲੀ ਵਾਰ ਦਿੱਕਤ ਥੋੜੀ ਜਿਹੀ ਆਈ ਸੀ, ਪਰ ਉੱਥੇ ਵੀ ਇੰਤਜ਼ਾਮ ਪੂਰੇ ਕੀਤੇ ਆ ਤਾਂ ਜੋ ਹਰ ਚੀਜ਼ ਦਾ ਖਿਆਲ ਰੱਖਿਆ ਜਾ ਸਕੇ। ਅੱਗੋਂ ਦਿੱਕਤ ਜਿਵੇਂ ਕਿ ਅਥਰੂ ਗੈਸ ਦੇ ਗੋਲੇ ਛੱਡੇ ਜਾਂਦੇ ਆ, ਰਬੜ ਬੁਲਟ ਚਲਾਈ ਜਾਂਦੀ ਹੈ, ਉਸ ਦੇ ਨਾਲ ਨਜਿੱਠਣ ਵਾਸਤੇ ਪੂਰਾ ਇੰਤਜ਼ਾਮ, ਹੈਲਮਟ ਤੱਕ ਦਾ ਇੰਤਜ਼ਾਮ ਹੈ। ਇਸ ਦੀ ਮਜ਼ਬੂਤੀ ਦਾ ਅੰਦਾਜ਼ਾ ਤੁਸੀਂ ਲਗਾ ਸਕਦੇ ਹੋ ਕਿ ਇਹਨੇ ਜੇ ਟੱਕਰ ਮਾਰਨੀ ਤਾਂ ਬੈਰੀਗੇਟ ਮੈਨੂੰ ਲੱਗਦਾ ਨਹੀਂ ਵੀ ਖੜੂਗਾ। ਸੋ ਇਹ ਵੀ ਬੜੀ ਵਧੀਆ ਜਿਹੜੀ ਤਿਆਰੀ ਹੈ, ਇਹਨੂੰ ਕਹਿ ਸਕਦਾ ਮੈਂ। ਜਦੋਂ ਅਥਰੂ ਗੈਸ ਦੇ ਗੋਲੇ ਚੱਲਨੇ ਆ, ਉਹਦਾ ਧੂਆਂ ਇੱਥੇ ਇਕੱਠਾ ਹੋਣਾ ਤੇ ਫਿਰ ਇਹ ਫਰਾਟਾ ਪੱਖਾ ਜਦੋਂ ਚੱਲੂਗਾ ਨਾ ਵੱਡਾ ਮੋਟਰ ਦੇ ਨਾਲ, ਫਿਰ ਇਹਨੇ ਧੂਆਂ ਪਰਲੇ ਪਾਸੇ ਹੀ ਮਾਰਨਾ, ਮਤਲਬ ਜਿੱਧਰੋਂ ਅਥਰੂ ਗੈਸ ਦੇ ਗੋਲੇ ਆਣੇ ਆ, ਉਧਰਲੇ ਪਾਸੇ ਹੀ ਧੂਆਂ ਚੱਲਣਾ। On Air ਦੇਖ ਰਹੇ ਹੋ, ਮੈਂ ਹਾਂ ਅਨੁਰਾਗ ਸ਼ਰਮਾ। ਸ਼ੰਭੂ ਬਾਰਡਰ ਦੀ ਗੱਲ ਕਰ ਲਈਏ ਤਾਂ ਤਿਆਰੀਆਂ ਪੂਰਨ ਜ਼ੋਰ ਦੇ ਉੱਤੇ ਹੈ, ਹੌਸਲੇ ਬੁਲੰਦ ਨੇ। ਤਸਵੀਰਾਂ ਤੁਸੀਂ ਦੇਖੋ, ਬਾਈ ਹੁਰੀ ਹਾਲੈਂਡ ਤੇ ਚੜ ਗਏ ਨੇ ਤੇ ਟਰੈਕਟਰ ਵੀ ਮਜ਼ਬੂਤ ਤੇ ਤਿਆਰੀ ਵੀ ਪੂਰੀ ਹੈ। ਐਨਕ, ਮਾਸਕ, ਨੀ ਕੈਪਸ, ਹਰ ਚੀਜ਼ ਦਾ ਪ੍ਰਬੰਧ ਕੀਤਾ ਗਿਆ ਹੈ ਤਾਂ ਜੋ ਕਿਸੇ ਕਿਸਮ ਦੀ ਅੱਗੋਂ ਦਿੱਕਤ, ਜਿਵੇਂ ਕਿ ਅਥਰੂ ਗੈਸ ਦੇ ਗੋਲੇ ਛੱਡੇ ਜਾਂਦੇ ਆ, ਰਬੜ ਬੁਲਟ ਚਲਾਈ ਜਾਂਦੀ ਹੈ, ਉਸ ਦੇ ਨਾਲ ਨਜਿੱਠਣ ਵਾਸਤੇ ਪੂਰਾ ਇੰਤਜ਼ਾਮ, ਹੈਲਮਟ ਤੱਕ ਦਾ ਇੰਤਜ਼ਾਮ ਹੈ। ਇਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ, ਬਾਈ ਹੁਰੀ ਪੂਰੇ ਤਿਆਰ ਬਰ ਤਿਆਰ ਨਜ਼ਰ ਆ ਰਹੇ ਹੈ। ਟਰੈਕਟਰ ਮਜ਼ਬੂਤ ਨੇ। ਉੱਥੇ ਹੀ ਜਿਹੜੇ ਚਲਾਉਣ ਵਾਲੇ ਸੀ, ਪਿਛਲੀ ਵਾਰ ਦਿੱਕਤ ਥੋੜੀ ਜਿਹੀ ਆਈ ਸੀ, ਪਰ ਉੱਥੇ ਵੀ ਇੰਤਜ਼ਾਮ ਪੂਰੇ ਕੀਤੇ ਆ ਤਾਂ ਜੋ ਹਰ ਚੀਜ਼ ਦਾ ਖਿਆਲ ਰੱਖਿਆ ਜਾ ਸਕੇ, ਕੋਈ ਕਿਸੇ ਕਿਸਮ ਦਾ ਵਧੀ ਜਿਹੜਾ ਕਹਿ ਲਈਏ ਅੜਿੱਕਾ ਨਾ ਪਵੇ। ਸੋ ਪਿਛਲੀ ਵਾਰ ਬਾਈ ਵੀ ਗਿਆ ਸੀ ਟਰੈਕਟਰ ਲੈ ਕੇ। ਹਾਂਜੀ, ਕਿਵੇਂ ਤਿਆਰੀ ਵੀਰੇ?
ਪੂਰੀ ਚੜ੍ਹਦੀ ਕਲਾ ਜੀ, ਵਾਹਿਗੁਰੂ ਜੀ।
ਸੋ ਇਸ ਵਾਰ ਹੈਲਮਟ ਹੁਲਮਟ ਸਾਰੇ ਪਾਏ ਆ, ਪਿਛਲੀ ਵਾਰ ਘੱਟ ਸੀਗਾ ਸਮਾਨ।
ਹਾਂਜੀ ਹਾਂਜੀ, ਪਿਛਲੀ ਵਾਰੀ ਸੇਫਟੀ ਘੱਟ ਸੀ, ਐਤਕੀ ਪੂਰੇ ਪ੍ਰਬੰਧ ਕੀਤੇ ਨੇ।
ਕੀ ਲੱਗਦਾ ਹੈ ਕਿ ਹੁਣ ਜਿਵੇਂ ਮੀਟਿੰਗ ਵੀ ਇੱਕ ਸੱਦੀ ਹੈ, ਕੀ ਲੱਗਦਾ ਹੈ ਕਿ ਇੱਕ ਵਾਰ ਫੇਰ ਬਾਰਡਰ ਪੱਟਣੇ ਪੈਣਗੇ?
ਹਾਂਜੀ, ਮਹੀਨਾ ਹੋ ਗਿਆ ਜੀ ਸਾਨੂੰ ਤਾਂ ਗੱਲਬਾਤ ਕਰਦਿਆਂ ਨੂੰ, ਕੋਈ ਹੱਲ ਤਾਂ ਨਿਕਲਿਆ ਨਹੀਂ। ਹੁਣ ਇਸ ਮੀਟਿੰਗ 'ਚ ਵੀ ਕੀ ਹੱਲ ਨਿਕਲੂਗਾ, ਕੁਝ ਨਹੀਂ।
ਜੀ, ਸੋ ਹੱਲ ਦੀ ਉਮੀਦ ਘੱਟ ਹੈ, ਪਰ ਤਿਆਰੀ ਤੁਸੀਂ ਦੇਖ ਸਕਦੇ ਹੋ, ਤਿਆਰੀ ਪੂਰੀ ਕੀਤੀ ਹੈ। ਸੋ ਹਰ ਚੀਜ਼ ਦੇ ਨਾਲ ਜਿਹੜਾ ਹੈ ਕਹਿ ਲਈਏ ਅਸੀਂ ਤਿਆਰ ਕੀਤਾ ਹੈ। ਇੱਧਰ ਆ ਜਾਓ ਬਜ਼ੁਰਗੋ, ਤੁਸੀਂ ਇੱਧਰ ਆ ਜਾਓ ਮਾੜਾ ਜਿਹਾ। ਹਾਂਜੀ ਵੀਰ ਜੀ, ਕਿਵੇਂ ਤਿਆਰੀ?
ਫੁੱਲ ਤਿਆਰੀ ਵੀਰ ਜੀ।
ਇਹ ਕੀ ਕੀ ਚੀਜ਼ਾਂ ਤੁਸੀਂ ਪਾਈਆਂ ਜਿਹੜੀਆਂ ਗੋਡਿਆਂ ਤੇ ਇਹਦਾ?
ਬਈ ਸਾਰਾ ਸਮਾਨ ਜਿਹੜਾ ਜਿਹੜਾ ਦਿੱਤਾ ਸਭ ਪਾ ਲਿਆ ਜੀ। ਹਾਂ ਜੀ,
ਇਹ ਪਹਿਲਾਂ ਚੱਲੇ ਟਰੈਕਟਰ ਵਾਲੇ?
ਪਹਿਲਾਂ ਚੱਲੇ ਜੀ, ਹਾਂ, ਤੇਰਾਂ ਨੂੰ ਵੀ ਚੱਲੇ, ਬਾਰਾਂ ਨੂੰ, ਬਾਰਾਂ ਤਰੀਕ ਦੇ ਆਏ ਹੋਏ ਵੀਰ।
ਜੀ, ਅੱਜ ਫਿਰ ਕਿੰਨੇ ਕੁ ਵਜੇ ਕੂਚ ਕਰਨਾ ਅੱਗੇ?
ਤਿਆਰੀ ਹੈ ਵੀਰ ਜੀ, ਇਹ ਪ੍ਰਧਾਨ ਜੀ ਨੇ ਰੋਕੇ ਵੇ, ਆਦੇਸ਼ ਆਂਦੀ ਹੈ, ਚੱਲ ਪੜਾਂਗੇ।
ਹਾਂ, ਠੀਕ ਹੈ। ਸੋ ਤਿਆਰੀ ਹੈ, ਕਹਿੰਦੇ ਪ੍ਰਧਾਨ ਜੀ ਵੱਲੋਂ ਆਦੇਸ਼ ਆਂਦੇ ਹੀ ਤੁਰ ਪਵਾਂਗੇ। ਪੂਰਾ ਇੰਤਜ਼ਾਮ ਜਿਹੜਾ ਕੀਤਾ ਹੈ ਆ ਗੋਡਿਆਂ ਤੇ, ਕਿਉਂਕਿ ਰਬੜ ਬੁਲਟ ਚੱਲਦੀ ਹੈ, ਫਿਰ ਜਿਹੜਾ ਸਰੀਰ ਦੇ ਨਾਜ਼ੁਕ ਹਿੱਸੇ ਹੁੰਦੇ ਉੱਤੇ ਸੱਟ ਲੱਗਣ ਦਾ ਖਤਰਾ ਰਹਿੰਦਾ, ਛਾਤੀ ਤੇ, ਬਾਹਾਂ ਤੇ ਮਾਸਕ, ਕਿਉਂਕਿ ਅਥਰੂ ਗੈਸ ਦੇ ਗੋਲੇ ਤੁਸੀਂ ਦੇਖਿਆ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਗੋਲੇ ਪੈਂਦੇ ਆ, ਫਿਰ ਫਿਰ ਇਸ ਤਰ੍ਹਾਂ ਬਚਣ ਦਾ ਚਾਅ ਵੀ ਕਰਨਾ ਪਊਗਾ। ਹੈਲਮਟ ਵੀ ਲਾਇਆ। ਸੋ ਮਜ਼ਬੂਤੀ ਰੱਖਣੀ ਜ਼ਰੂਰੀ ਹੈ, ਸਿਕਿਉਰਿਟੀ ਰੱਖਣੀ ਜ਼ਰੂਰੀ ਹੈ। ਬਾਕੀ ਟਰੈਕਟਰ ਕਿਸਾਨ ਦਾ ਪੁੱਤ ਹੈ, ਸੋ ਇਹ ਪੁੱਤ ਤਿਆਰ ਬੈਠਾ, ਉੱਪਰ ਉਹ ਵਾਲੇ ਪੁੱਤ ਤਿਆਰ ਬੈਠੇ ਜਿਨ੍ਹਾਂ ਨੇ ਇਹਨਾਂ ਨੂੰ ਚਲਾਉਣਾ। ਸੋ ਹਰ ਚੀਜ਼ ਦਾ ਪ੍ਰਬੰਧ ਕੀਤਾ, ਚਾਹੇ ਉਹ ਗਿੱਲੀਆਂ ਬੋਰੀਆਂ ਦੀ ਗੱਲ ਕੀਤੀ ਜਾਵੇ, ਆ ਐਨਕਾਂ ਦੀ ਗੱਲ ਕੀਤੀ ਜਾਵੇ, ਮਾਸਕ ਦੀ ਗੱਲ ਕੀਤੀ ਜਾਵੇ, ਹਰ ਚੀਜ਼ ਦੀ ਤਿਆਰੀ ਹੈ, ਫੁੱਲ ਬਟਾ ਫੁੱਲ। ਆਹ ਚੇਨਾਂ ਜਿਹੜੀਆਂ ਨੇ ਇਹਨਾਂ ਨੇ ਪੈਣਾ ਬੈਰੀਗੇਟ ਨੂੰ। ਸੋ ਇਹ ਜਦੋਂ ਰਬੜ ਇਹ ਜਿਹੜੀ ਹੈ ਪੈਣੀ ਹੈ, ਉਹ ਤੋਂ ਬਾਅਦ ਫਿਰ ਬੈਰੀਗੇਟ ਖਿੱਚ ਕੇ ਹੀ ਲੈ ਕੇ ਆਉਂਦੇ ਆ, ਪਿੱਛੋਂ ਨਾ ਗੋਲੀਆਂ ਵੱਜਣ। ਇੱਥੇ ਵੀ ਲੋਹੇ ਦੀ ਆ ਜਿਹੜੀ ਮਜ਼ਬੂਤ ਇੱਕ ਲੇਅਰ ਬਣਾਈ ਗਈ ਹੈ। ਸੋ ਇਸੇ ਤਰ੍ਹਾਂ ਇਧਰਲੇ ਪਾਸੇ ਹੈ, ਆ ਵੱਡੀਆਂ ਮਜ਼ਬੂਤ ਸੰਗਲਾਂ ਨੇ, ਇਹਨਾਂ ਨੇ ਬੈਰੀਗੇਟਿੰਗ ਨੂੰ ਫਸਣਾ ਫਸਾਣਾ ਤੇ ਫਿਰ ਇਹਨਾਂ ਨੇ ਖਿੱਚ ਕੇ ਲੈ ਕੇ ਜਾਣਾ। ਉਹ ਗਿੱਲੀਆਂ ਬੋਰੀਆਂ ਹੋਣਗੀਆਂ, ਇਹ ਵੀ ਜਿਹੜੀਆਂ ਅਥਰੂ ਗੈਸ ਦੇ ਗੋਲੇ ਰੋਕਣ ਦੇ ਕੰਮ ਆਉਣਗੀਆਂ। ਤੁਸੀਂ ਦੇਖ ਸਕਦੇ ਹੋ ਇਹ ਸਾਰੇ ਟਰੈਕਟਰ ਇਸੇ ਤਰ੍ਹਾਂ ਤਿਆਰ ਬਰ ਤਿਆਰ ਖੜੇ ਆ, ਇਹਨਾਂ ਨੇ ਆਪਣਾ ਕੰਮ ਕਰਨਾ ਹੈ, ਕਿਉਂਕਿ ਜਦੋਂ ਸਰਕਾਰ ਨਾਲ ਮੱਥੇ ਲਾਣੇ ਹੁੰਦੇ ਆ ਤੇ ਫਿਰ ਤਿਆਰੀਆਂ ਮਜ਼ਬੂਤ ਕਰਨੀਆਂ ਪੈਂਦੀਆਂ। ਸੋ ਆਹ ਟਰੈਕਟਰ ਤੁਸੀਂ ਦੇਖੋਗੇ ਆਪਣੇ ਆਪ ਦੇ ਵਿੱਚ ਇੱਕ ਟੈਂਕ ਦਾ ਰੂਪ ਧਾਰਨ ਕਰ ਚੁੱਕਿਆ ਹੈ। ਇਸ ਦੀ ਮਜ਼ਬੂਤੀ ਦਾ ਅੰਦਾਜ਼ਾ ਤੁਸੀਂ ਲਗਾ ਸਕਦੇ ਹੋ ਕਿ ਇਹਨੇ ਜੇ ਟੱਕਰ ਮਾਰਨੀ ਤਾਂ ਬੈਰੀਗੇਟ ਮੈਨੂੰ ਲੱਗਦਾ ਨਹੀਂ ਵੀ ਖੜੂਗਾ। ਸੋ ਇਹ ਵੀ ਬੜੀ ਵਧੀਆ ਜਿਹੜੀ ਤਿਆਰੀ ਹੈ ਇਹਨੂੰ ਕਹਿ ਸਕਦਾ ਮੈਂ। ਉਹ ਹਰ ਪਾਸੇ ਖਿਆਲ ਰੱਖਿਆ ਜਾ ਰਿਹਾ, ਪਾਣੀ ਦੀ ਤਿਆਰੀ ਕੀਤੀ ਜਾ ਰਹੀ ਹੈ। ਹਾਂਜੀ ਬਾਈ, ਟਰੈਕਟਰ ਬੜਾ ਮਜ਼ਬੂਤ ਹੈ,
ਹਾਂਜੀ, ਫੁੱਲ ਮਜ਼ਬੂਤ ਹੈ ਟਰੈਕਟਰ। ਹਾਂਜੀ, ਚੱਕ ਦਾਂਗੇ। ਦੋ ਖੜੇ।
ਤਿਆਰੀ ਹਾਂ ਪੂਰੇ ਦੇਖ ਲੈ ਜੀ, ਪੂਰੀ ਤਿਆਰੀਆਂ ਦੇਖੋ, ਪੈਡ ਪੂਡ ਸਾਰੇ ਬੰਨੇ ਹੋਏ ਆ ਤਾਂ ਜੋ ਸੱਟ ਪੇਟ ਜਿਹੜੀ ਹੈ ਉਹ ਓਡਾ ਅਸਰ ਨਾ ਕਰੇ। ਆਹ ਨਵਾਂ ਜੁਗਾੜ ਲਾਇਆ, ਇਹ ਨਵਾਂ ਜੁਗਾੜ ਤੁਸੀਂ ਦੇਖ ਸਕਦੇ ਹੋ ਲਾਇਆ, ਹਜੇ ਪੇਂਟ ਵੀ ਗਿੱਲਾ ਇਹਦਾ। ਮਤਲਬ ਇਹਨੇ ਸਿੱਧਾ ਹੀ ਹੁੱਕ 'ਚ ਪਾ ਲੈਣਾ, ਹੁੱਕ 'ਚ ਪੈਂਦੇ ਸਾਰ ਫਿਰ ਟਰੈਕਟਰ ਨੇ ਖਿੱਚ ਕੇ ਉਹਨੂੰ ਲੈ ਜਾਣਾ ਪਰਲੇ ਪਾਸੇ। ਇਹ ਪੱਖਾ ਤੁਸੀਂ ਦੇਖ ਰਹੇ ਹੋ, ਮੈਂ ਮੈਨੂੰ ਤਾਂ ਸਾਰੀਆਂ ਤਿਆਰੀਆਂ, ਇਹ ਪੱਖਾ ਤੁਹਾਨੂੰ ਦਿਖਾ ਰਿਹਾ। ਜਦੋਂ ਅਥਰੂ ਗੈਸ ਦੇ ਗੋਲੇ ਚੱਲਨੇ ਆ ਉਹਦਾ ਧੂੰਆਂ ਇੱਥੇ ਇਕੱਠਾ ਹੋਣਾ ਤੇ ਫਿਰ ਇਹ ਫਰਾਟਾ ਪੱਖਾ ਜਦੋਂ ਚੱਲੂਗਾ ਨਾ ਵੱਡਾ ਮੋਟਰ ਦੇ ਨਾਲ, ਫਿਰ ਇਹਨੇ ਧੂੰਆਂ ਪਰਲੇ ਪਾਸੇ ਹੀ ਮਾਰਨਾ, ਮਤਲਬ ਜਿੱਧਰੋਂ ਅਥਰੂ ਗੈਸ ਦੇ ਗੋਲੇ ਆਣੇ ਆ ਉਧਰਲੇ ਪਾਸੇ ਹੀ ਧੂੰਆਂ ਚੱਲਣਾ। ਸੜਕ ਗਿੱਲੀ ਕਰ ਦਿੱਤੀ ਗਈ ਹੈ ਤਾਂ ਜੋ ਉਹਦਾ ਅਸਰ ਘਟੇ। ਇਹ ਬੋਰੀਆਂ ਕੰਮ ਕਰਨਗੀਆਂ, ਉਧਰ ਟਰਾਲੀਆਂ ਭਰ ਕੇ ਰੱਖੀਆਂ ਮਿੱਟੀ ਦੇ ਕੱਟਿਆਂ ਦੀ ਕਿ ਉਹ ਮਿੱਟੀ ਦੇ ਕੱਟੇ ਜਿਹੜੇ ਲਗਾਏ ਜਾਣਗੇ, ਜਦੋਂ ਗਿੱਲੀਆਂ ਕਿੱਲਾਂ ਜਿਹੜੀਆਂ ਤਿੱਖੀਆਂ ਕਿੱਲਾਂ ਲਾਈਆਂ ਉਹਦੇ ਉੱਤੇ ਇਹ ਕੱਟੇ ਸਿੱਟ ਕੇ ਟਰੈਕਟਰ ਟਰਾਲੀ ਜਿਹੜੇ ਹੈ ਉਹ ਉੱਪਰ ਦੀ ਚੜ ਜਾਣਗੇ। ਸੋ ਇਹ ਤਸਵੀਰ ਤੁਸੀਂ ਦੇਖੋ ਤਿਆਰੀ ਦੀ, ਆਹ ਤੁਸੀਂ ਦੇਖ ਸਕਦੇ ਹੋ ਇੱਧਰਲੇ ਪਾਸੇ ਕੱਟਿਆਂ 'ਚ ਮਿੱਟੀ ਭਰੀ ਹੈ, ਇਹ ਪੁਲ ਦਾ ਕੰਮ ਕਰਨਗੇ, ਪੁਲ ਦਾ। ਸੋ ਪੂਰੀ ਤਿਆਰੀ ਚੱਲ ਰਹੀ ਹੈ। ਆ ਜਾਓ ਤੁਹਾਨੂੰ ਅੱਗੇ ਫਿਰ ਦਿਖਾ ਦਈਏ ਇੱਕ ਨੇੜੇ ਤੋਂ ਇੱਕ ਵਾਰ ਬਾਰਡਰ ਦੀ ਤਸਵੀਰ ਤੁਹਾਨੂੰ ਅਸੀਂ ਦਿਖਾ ਕੇ ਲਿਆਨੇ ਆ ਕਿ ਬਾਰਡਰ ਕਿਸ ਤਰ੍ਹਾਂ ਦੀ ਤਿਆਰੀ ਹੈ। ਸੋ ਵਲੰਟੀਅਰਸ ਤਿਆਰ ਖੜੇ ਆ, ਇਹਨਾਂ ਕੋਲ ਵੀ ਇਕਵਿਪਮੈਂਟ ਪੂਰਾ ਦਿੱਤਾ ਗਿਆ ਹੈ। ਪਾਣੀ ਦੀ ਬੁਛਾਰਾਂ ਵਾਸਤੇ ਆ ਛੋਟੇ ਜੋਸ਼ ਜੋਸ਼ ਤੁਸੀਂ ਦੇਖ ਸਕਦੇ ਹੋ। ਆ ਪਾਣੀ ਦੇ ਪਾਈਪ ਜਿਹੜੇ ਹੈ, ਇਹ ਬੋਰੀਆਂ ਗਿੱਲੀਆਂ ਕਰਨ ਵਾਸਤੇ ਨੇ। ਸੋ ਇਸ ਤੋਂ ਅੱਗੇ ਉਦੋਂ ਤੱਕ ਨਹੀਂ ਜਾਇਆ ਜਾਏਗਾ ਜਦੋਂ ਤੱਕ ਜਥੇਬੰਦੀ ਦੇ ਆਗੂਆਂ ਦਾ ਆਦੇਸ਼ ਨਹੀਂ ਹੋਏਗਾ, ਉਦੋਂ ਤੱਕ ਇਸ ਤੋਂ ਅੱਗੇ ਨਹੀਂ ਜਾਇਆ ਜਾ ਸਕਦਾ। ਸੋ ਪਾਣੀ ਦੀ ਬੁਛਾਰਾਂ ਕਰਕੇ ਬੋਰੀਆਂ ਗਿੱਲੀਆਂ ਕੀਤੀਆਂ ਜਾ ਰਹੀਆਂ ਨੇ। ਸ਼ਾਰਟ ਤਾਂ ਕਰ ਲੈਣ ਦਿਓ। ਸੋ ਇਹ ਤਸਵੀਰ ਹੈ, ਵਲੰਟੀਅਰ ਵੀਰ ਇੱਥੇ ਖੜੇ ਆ, ਡਟੇ ਹੋਏ ਨੇ ਔਰ ਇਹਨਾਂ ਦਾ ਇਹੀ ਕੰਮ ਹੈ ਕਿ ਕਿਸੇ ਨੂੰ ਵੀ ਅੱਗੇ ਨਹੀਂ ਜਾਣ ਦਿੱਤਾ ਜਾਣਾ। ਵਾਕੀ ਟੋਕੀ ਦੇ ਉੱਤੇ ਸੰਪਰਕ ਹੋ ਰਿਹਾ। ਜਦੋਂ ਤੱਕ ਤਿਆਰੀ ਮੁਕੰਮਲ ਨਹੀਂ ਹੋਏਗੀ, ਉੱਪਰੋਂ ਆਵਾਜ਼ ਨਹੀਂ ਆਏਗੀ, ਉਦੋਂ ਤੱਕ ਅੱਗੇ ਨਹੀਂ ਜਾਣਾ। ਬਾਈ, ਬੰਦਿਆਂ ਨੂੰ ਰੋਕ ਰਹੇ ਹੋ?
ਹਾਂਜੀ ਹਾਂਜੀ, ਜ਼ਰੂਰ ਰੋਕ ਰਹੇ ਹਾਂ ਜੀ ਵੀ ਉਹ ਅੱਗੇ ਨਾ ਜਾਵੇ ਕੋਈ, ਇਸ ਕਰਕੇ ਰੋਕ ਰਹੇ ਹਾਂ ਜੀ। ਤੇ ਅੱਗੇ ਕੋਈ ਨਾ ਜਾਵੇ ਤੇ ਉਹਦੇ ਇਸ ਕਰਕੇ ਭੀੜ ਨੂੰ ਰੋਕ ਰਹੇ ਹਾਂ ਵੀ ਪਿੱਛੇ ਹੀ ਰਹਿਣ।
ਜਾਬਤਾ ਬਣਾ ਕੇ ਰੱਖਿਆ ਜਾ ਰਿਹਾ ਹੈ।
ਜਾਬਤਾ ਬਣਾਇਆ ਵਾ ਜੀ ਪੂਰਾ ਪੂਰਾ, ਸ਼ਾਂਤਮਈ ਮਾਹੌਲ ਹੈ ਜੀ, ਸ਼ਾਂਤਮਈ ਮਾਹੌਲ ਰੱਖਣਾ ਜੀ।
ਬਿਲਕੁਲ, ਇਹ ਸਾਰੇ ਵੀਰ ਮੇਰੇ ਇੱਥੇ ਡਿਊਟੀ ਤੇ ਖੜੇ ਨੇ, ਆ ਡਿਊਟੀਆਂ ਨਿਭਾ ਰਹੇ ਆ ਕਿ ਕੋਈ ਅੱਗੇ ਨਾ ਜਾਏ, ਜਾਬਤਾ ਭੰਗ ਨਾ ਹੋਏ। ਆ ਤਾਂ ਲਾਇਆ ਵੀ ਅਥਰੂ ਗੈਸ ਦੇ ਗੋਲੇ ਕੰਮ ਨਾ ਕਰਨ।
ਹਾਂਜੀ।
ਕੀ ਲਾਇਆ ਦੱਸੋ ਇੱਕ ਵਾਰ, ਬਾਕੀ ਵੀ ਲਾਣ।
ਅਸੀਂ ਕੋਲਗੇਟ ਲਾਈ ਹੋਈ ਆ ਵੀ ਜਿਹੜੀ ਅਥਰੂ ਗੈਸ ਹੁੰਦੀ ਆ ਉਹ ਅਸਰ ਨਹੀਂ ਕਰੇਗੀ ਚਿਹਰੇ ਤੇ, ਹਾਂਜੀ, ਜਲਨ ਨਹੀਂ ਕਰੇਗੀ, ਇਸ ਕਰਕੇ ਕੋਲਗੇਟ ਲਾਈ ਹੋਈ ਆ। ਬਾਕੀ ਅਸੀਂ ਵੀਰਾਂ ਭਰਾਵਾਂ ਨੂੰ ਇਹੋ ਗੱਲ ਕਹਿੰਦੇ, ਥੋੜਾ ਥੋੜਾ ਪਿੱਛੇ ਰਹੋ ਵੀ ਮਾਹੌਲ ਖਰਾਬ ਨਾ ਹੋਵੇ। ਸਾਰੀ ਸੰਗਤ ਜਿੱਦਾਂ ਪ੍ਰਬੰਧ ਕਹਿਣਗੇ ਉਦਾਂ ਹੀ ਅੱਗੇ ਵਧਾਂਗੇ।
ਬਿਲਕੁਲ ਠੀਕ ਹੈ। ਜਿਹੜੇ ਵੀ ਦੋਸਤ ਵੀਡੀਓ ਦੇਖ ਰਹੇ ਆ, ਉਹ ਸੁਣ ਲੈਣ ਵੀ ਇੱਥੇ ਜੇ ਤੁਸੀਂ ਖੜੇ ਹੋ ਤਾਂ ਆਹ ਕੋਲਗੇਟ ਜਿਹੜੀ ਹੈਗੀ ਹੈ, ਇੱਥੇ ਲਾਓ ਆਪਣੀ ਸਕਿਨ ਦੇ ਉੱਤੇ ਤਾਂ ਜੋ ਤੁਹਾਨੂੰ ਅਥਰੂ ਗੈਸ ਦੇ ਗੋਲੇ ਕੰਮ ਨਾ ਕਰਨ। ਬਾਈ ਹੋਰਾਂ ਨੇ ਹੱਲ ਕੱਢਿਆ, ਬਹੁਤ ਸਾਰੇ ਹੱਲ ਕੱਢੇ ਆ, ਐਨਕ ਦਾ ਹੱਲ ਕੱਢਿਆ, ਮਾਸਕ ਦਾ ਹੱਲ ਕੱਢਿਆ, ਹਰ ਚੀਜ਼ ਦਾ ਹੱਲ ਇੱਥੇ ਕੱਢਿਆ ਜਾ ਰਿਹਾ। ਤਸਵੀਰ ਤੁਸੀਂ ਦੇਖ ਰਹੇ ਹੋ। ਹਾਂਜੀ,
ਸਾਡੇ ਕੋਲ ਹਰ ਇੱਕ ਚੀਜ਼ ਦਾ ਹੱਲ ਹੈਗਾ ਵਾ, ਜਿੱਦਾਂ ਇਹ ਚੱਲਣਗੇ ਉਦਾਂ ਅਸੀਂ ਚੱਲਾਂਗੇ, ਇਹਨਾਂ ਤੋਂ ਇੱਕ ਕਦਮ ਅੱਗੇ ਵਧਾਂਗੇ, ਪਿੱਛੇ ਨਹੀਂ ਹਟਾਂਗੇ।
ਬਿਲਕੁਲ ਜੀ, ਜਿਸ ਤਰ੍ਹਾਂ ਹੀ ਕਿਹਾ ਜਾਂਦਾ ਆਗੂਆਂ ਵੱਲੋਂ, ਮੇਰੇ ਦੇਖੇ ਮਾੜਾ, ਜਿਸ ਤਰ੍ਹਾਂ ਹੀ ਆਗੂਆਂ ਵੱਲੋਂ ਆਦੇਸ਼ ਹੋਏਗਾ ਤੇ ਅੱਗੇ ਤੋਰ ਦਿੱਤਾ ਜਾਏਗਾ, ਉਦੋਂ ਹੀ ਤੁਰਿਆ ਜਾਏਗਾ। ਬਾਈ, ਇੱਕ ਮਿੰਟ ਲੈਣਾ ਤੁਹਾਡਾ। ਵਾਕੀ ਟੋਕੀ ਤੇ ਉਧਰੋਂ ਆਦੇਸ਼ ਆਨੇ?
ਹਾਂਜੀ,
ਉਧਰੋਂ ਜਿੱਦਾਂ ਵਾਕੀ ਟੋਕੀ ਤੇ ਗੱਲਬਾਤ ਹੋ ਰਹੀ ਹੈ।
ਬਿਲਕੁਲ ਜੀ, ਵਾਕੀ ਟੋਕੀ ਤਾਂ ਹੀ ਰੱਖੀ ਆ, ਕਈ ਵਾਰ ਮੋਬਾਈਲ ਤੇ ਇੱਥੇ ਨਹੀਂ ਚੱਲਦੇ, ਉਹਦੇ ਲਈ ਜਾਂ ਮੈਸੇਜ ਉਧਰ ਆ ਸੰਦੇਸ਼ ਭੇਜਣੇ ਖਾਤਰ, ਕਿਉਂਕਿ ਅਸੀਂ ਇਹ ਚਾਹੁੰਦੇ ਆ ਵੀ ਸ਼ਾਂਤਮਈ ਪ੍ਰੋਟੈਸਟ ਅਸੀਂ ਚਾਹੁੰਦੇ ਆ ਔਰ ਕਰਨਾ ਵੀ ਚਾਹੁੰਦੇ ਆ, ਔਰ ਜੋਕਣਾ ਮਤਲਬ ਯੂਥ ਅੱਗੇ ਜਾ ਰਿਹਾ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਵੀ ਕਰਦੇ ਆ, ਔਰ ਨਾਲ ਦੀ ਨਾਲ ਜਿਹੜੀ ਚੀਜ਼ ਦੀ ਲੋੜ ਹੁੰਦੀ ਆ ਅਸੀਂ ਇਸ ਵਾਇਰਲੈਸ ਦੇ ਸਿਸਟਮ ਰਾਹੀਂ ਆਪਣੀ ਚੀਜ਼ ਇੱਥੇ ਮੰਗਾ ਸਕਦੇ ਹਾਂ।
ਪੂਰੇ ਹਾਈ ਟੈਕ ਹੈ ਇਸ ਵਕਤ ਕਿਸਾਨ, ਜੇ ਕਹਿ ਲਈਏ ਪੂਰੇ ਹਾਈ ਟੈਕ ਤਰੀਕੇ ਨਾਲ, ਸ਼ਾਂਤਮਈ ਤਰੀਕੇ ਨਾਲ ਅੱਗੇ ਵਧਣ ਦੀ ਤਿਆਰੀ ਹੈ।
ਬਿਲਕੁਲ ਤਿਆਰੀ ਹੈ ਜੀ, ਪਰ ਸ਼ਾਂਤਮਈ ਹੈਗਾ। ਅਸੀਂ ਤਾਂ ਕੋਈ ਪ੍ਰੋਟੈਸਟ ਮਤਲਬ ਵਾਇਲੈਂਸ ਕਰਨਾ ਹੀ ਨਹੀਂ ਚਾਹੁੰਦੇ, ਅਸੀਂ ਤਾਂ ਸ਼ਾਂਤਮਈ ਦਿੱਲੀ ਜਾ ਰਹੇ। ਤੇ ਇਹ ਜੋ ਕੰਮ ਆ ਸੈਂਟਰ ਸਰਕਾਰ ਦੇ ਕੰਮ ਹੈਗੇ ਆ ਵੀ ਦਸ ਕਿਲੋਮੀਟਰ 'ਚ ਐਡੇ ਐਡੇ ਬੜੇ ਬੜੇ ਬੈਰੀਕੇਡਰ ਲਾਤੇ, ਤਾਂ ਇੱਕ ਸਾਨੂੰ ਸਮਝ ਆਉਂਦੀ ਆ ਵੀ ਲੋਕਤੰਤਰ ਦਾ ਲੋਕਤੰਤਰ ਦੀ ਹੱਤਿਆ ਕੀਤੀ ਗਈ ਆ। ਸੰਵਿਧਾਨਿਕ ਹੱਕ ਆ, ਹਰ ਕੋਈ ਪ੍ਰੋਟੈਸਟ ਕਰ ਸਕਦਾ ਇਹਦੇ ਵਿੱਚ, ਚਾਹੇ ਉਹ ਕਿਸਾਨ ਆ, ਮਜ਼ਦੂਰ ਆ। ਅਸੀਂ ਸ਼ਾਂਤਮਈ ਪ੍ਰੋਟੈਸਟ ਕਰਨਾ ਤਾਂ ਸਾਨੂੰ, ਅਸੀਂ ਤਾਂ ਇਹ ਵੀ ਕਿਹਾ ਸਰਕਾਰ ਨੂੰ, ਜੇ ਤੁਸੀਂ ਸਾਡੀਆਂ ਮੰਗਾਂ ਨਹੀਂ ਮੰਨਣੀਆਂ ਚਾਹੁੰਦੇ ਤਾਂ ਸਾਨੂੰ ਦਿੱਲੀ ਦੇ ਵਿੱਚ ਜਗ੍ਹਾ ਦਿੱਤੀ ਜਾਵੇ, ਅਸੀਂ ਸ਼ਾਂਤਮਈ ਪ੍ਰੋਟੈਸਟ ਕਰਾਂਗੇ।
ਹੁਣ ਇਹ ਤੋਂ ਉੱਪਰ ਕੀ ਹੋ ਸਕਦਾ? ਪਰ ਹੁਣ ਰਸਤੇ ਤਾਂ ਉਹਨਾਂ ਨੇ ਰੋਕੇ ਹੋਏ ਆ, ਨਾ ਕਿ ਕਿਸਾਨਾਂ ਨੇ ਰੋਕੇ ਹੋਏ ਆ।
ਬਿਲਕੁਲ ਜੀ, ਕਿਉਂਕਿ ਕਿਸਾਨ ਤਾਂ ਹਜੇ ਵੀ ਪਿੱਛੇ ਖੜੇ ਆ, ਬੈਰੀਕੇਡਿੰਗ ਉਧਰੋਂ ਹੋਈ ਹੋਈ ਹੈ। ਤਿਆਰੀ ਤੁਸੀਂ ਉਧਰ ਵੀ ਦੇਖ ਸਕਦੇ ਹੋ ਕਿ ਉੱਥੇ ਵੀ ਪੁਲਿਸ ਜਿਹੜੀ ਹੈ, ਪੈਰਾਮਿਲਟਰੀ ਫੋਰਸਸ ਜਿਹੜੀਆਂ ਹੈਗੀਆਂ, ਉਹ ਮੂਹਰੇ ਆ ਕੇ ਖੜੀਆਂ ਨੇ। ਇਹ ਬਾਈ ਹੁਰੀ ਚੋਣ ਅ, ਜਿਹੜਾ ਜਾਬਤਾ ਹੈ, ਜਾਬਤੇ ਦਾ ਖਿਆਲ ਰੱਖ ਰਹੇ ਹੈ ਤਾਂ ਜੋ ਸ਼ਾਂਤੀ ਬਰਕਰਾਰ ਰਵੇ। ਪਰ ਇੱਥੇ ਮੈਂ ਦੱਸਦਾ ਕਿ ਹਰ ਵਿਅਕਤੀ ਇਸ ਚੀਜ਼ ਨੂੰ ਵੀ ਸਮਝ ਰਿਹਾ ਹੈ ਕਿ ਸਰਕਾਰ ਜਿਹੜੀ ਹੈ ਉਹ ਇਹਨਾਂ ਦੀ ਗੱਲ ਸੁਣੇ ਤਾਂ ਇੱਥੋਂ ਹੀ ਵਾਪਸ ਹੋ ਜਾਣ, ਪਰ ਫਿਲਹਾਲ ਸਰਕਾਰ ਦਾ ਨਜ਼ਰੀਆ ਨਹੀਂ ਲੱਗਦਾ ਗੱਲ ਸੁਣਨ ਦਾ। ਉੱਥੇ ਹੀ ਇਸ ਦੌਰਾਨ ਖਬਰ ਆ ਰਹੀ ਹੈ ਕਿ ਇਹ ਕਿਹਾ ਜਾ ਰਿਹਾ ਹੈ ਕਿ ਇੱਕ ਮੀਟਿੰਗ ਕੇਂਦਰ ਨੇ ਹੋਰ ਸੱਦ ਲਈ ਹੈ, ਇੱਕ ਮੀਟਿੰਗ ਹੋਰ ਕੇਂਦਰ ਮੰਗ ਰਿਹਾ ਕਿ ਇੱਕ ਮੀਟਿੰਗ ਕਰੋ ਤੇ ਉਸ ਤੋਂ ਬਾਅਦ ਦੇਖਦੇ ਹਾਂ ਕੀ ਹੱਲ ਨਿਕਲਦਾ। ਫਿਲਹਾਲ ਅੱਜ ਗਿਆਰਾਂ ਵਜੇ ਦਾ ਸਮਾਂ ਦਿੱਤਾ ਗਿਆ ਸੀ ਕਿ ਗਿਆਰਾਂ ਵਜੇ ਤੋਂ ਬਾਅਦ ਇਹ ਬੈਰੀਕੇਡ ਤੋੜ ਦਿੱਤੇ ਜਾਣਗੇ। ਸੋ ਤੁਸੀਂ ਤਸਵੀਰ ਦੇਖ ਰਹੇ ਹੋ ਸ਼ੰਭੂ ਬਾਰਡਰ ਦੇ ਉੱਤੋਂ, ਗਰਾਊਂਡ ਜ਼ੀਰੋ ਦੇ ਉੱਤੇ On Air ਪਲ ਪਲ ਦੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰੇਗਾ। ਕੈਮਰਾ ਪਰਸਨ ਅਤੁਲ ਵਰਮਾ ਦੇ ਨਾਲ ਅਨੁਰਾਗ ਸ਼ਰਮਾ, ਗਰਾਊਂਡ ਜ਼ੀਰੋ, ਸ਼ੰਭੂ ਬਾਰਡਰ ਤੋਂ।